ਦੇਵੀ ਦੁਆਰਾ ਪ੍ਰਾਚੀਨ ਸ੍ਰੀ ਦੁਰਗਾ ਮੰਦਰ ਹੰਡਿਆਇਆ ਬਰਨਾਲਾ ਦਾ ਪੁਰਾਣਾ ਇਤਿਹਾਸ। ਮੇਰਾ ਪੇਜ ਦੇਖਣ ਵਾਲੇ ਸਾਰੇ ਭੈਣ ਭਰਾਵਾਂ, ਬਜ਼ੁਰਗ ਬਜ਼ੁਰਗਾਂ, ਬੱਚਿਆਂ ਨੂੰ ਜੈ ਮਾਤਾ ਦੀ। ਸ੍ਰੀ ਦੁਰਗਾ ਮੰਦਰ ਦਾ ਪੁਰਾਣਾ ਇਤਿਹਾਸ ਇਸ ਤਰ੍ਹਾਂ ਹੈ। ਦੇਵੀ ਦੁਆਰਾ ਮੰਦਰ ਜੋ ਕਿ ਅਠਾਰਾਂ ਸੌ ਪੱਚੀ ਸੰਮਤ ਸੋਲਾਂ ਸੌ ਨੱਬੇ ਸਾਕਾ 'ਚ ਹੋਂਦ 'ਚ ਆਇਆ। ਸ੍ਰੀ ਦੁਰਗਾ ਮੰਦਰ ਜੀ ਦੀ ਜੋਤੀ ਪ੍ਰਗਟ ਕਰਨ ਲਈ ਸ੍ਰੀ ਬੀਬੀ ਲਾਲੀ ਦੇਵੀ ਜੀ ਨੇ ਇਕਵੰਜਾ ਸਾਲ ਨੰਗੇ ਪੈਰੀ ਇਸ ਜਗ੍ਹਾ ਵਿੱਚ ਆ ਕੇ, ਜਿੱਥੇ ਕਿ ਉਸ ਸਮੇਂ ਕਰੀਰ, ਝਾੜ, ਮਲੇ ਵਗੈਰਾ ਹੁੰਦੇ ਸਨ, ਪਿੰਡ ਰੋਜ਼ਾਨਾ ਆ ਕੇ ਸਫਾਈ ਵਗੈਰਾ ਕਰਕੇ ਧੂਫ ਜੋਤ ਕਰ ਕਰਕੇ ਜਾਣੀ। ਇੱਕ ਦਿਨ ਜਦੋਂ ਰਾਹਗੀਰ ਰਸਤੇ ਵਿੱਚ ਲੰਘੇ ਜਾ ਰਹੇ ਸਨ ਤਾਂ ਬੀਬੀ ਲਾਲੀ ਜੀ ਨੇ ਕਿਹਾ ਕਿ ਭਗਤੋ, ਤੁਸੀਂ ਕਿੱਧਰ ਜਾ ਰਹੇ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੇਲੇ ਉੱਪਰ ਜਾ ਰਹੇ ਹਾਂ। ਤਾਂ ਬੀਬੀ ਲਾਲੀ ਜੀ ਕਹਿੰਦੇ, ਤੁਸੀਂ ਭਗਤੋ ਮੇਲਾ ਇੱਥੇ ਹੀ ਲਾ ਲਵੋ। ਤਾਂ ਕੁਝ ਭਗਤ ਕਹਿਣ ਲੱਗੇ ਕਿ ਭਾਈ, ਇਸੇ ਇੱਥੇ ਕਾਹਦਾ ਮੇਲਾ ਲਗਾਈਏ, ਇੱਥੇ ਕੋਈ ਮੰਦਰ ਜਾਂ ਕੋਈ ਹੋਰ ਸਥਾਨ ਤਾਂ ਨਹੀਂ ਹੈ। ਕੁਝ ਕੁ ਭਗਤ ਕਹਿਣ ਲੱਗੇ ਕਿ ਇਹ ਤਾਂ ਵਿਚਾਰੀ ਸਧਾਰਨ ਲੱਗਦੀ ਹੈ। ਸੋ ਇਹ ਗੱਲ ਸੁਣ ਕੇ ਬੀਬੀ ਲਾਲੀ ਜੀ ਉਦਾਸ ਹੋ ਗਏ। ਇੱਕ ਇੱਕ ਦਿਨ ਅਚਾਨਕ ਆਕਾਸ਼ਬਾਣੀ ਹੋਈ ਕਿ ਹੇ ਦੇਵੀ, ਤੂੰ ਕੀ ਚਾਹੁੰਦੀ ਏ? ਤਾਂ ਬੀਬੀ ਲਾਲੀ ਜੀ ਕਹਿਣ ਲੱਗੇ ਕਿ ਇਸ ਜਗ੍ਹਾ ਉੱਪਰ ਇੱਕ ਮੰਦਰ ਬਣ ਜਾਵੇ ਅਤੇ ਮੇਲਾ ਲੱਗਣ ਲੱਗ ਜਾਵੇ। ਜੋ ਵੀ ਸ਼ਰਧਾ ਨਾਲ ਮੰਦਰ ਤੇ ਆ ਕੇ ਸੁੱਖ ਸੁਖੇਗਾ, ਉਸ ਦੀ ਮਨੋਕਾਮਨਾ ਪੂਰਨ ਹੋ ਜਾਵੇਗੀ। ਆਕਾਸ਼ਬਾਣੀ ਰਾਹੀਂ ਬੀਬੀ ਲਾਲੀ ਜੀ ਨੂੰ ਕਿਹਾ ਕਿ ਇਸ ਜਗ੍ਹਾ ਉੱਪਰ ਨਵਰਾਤਿਆਂ ਨੂੰ ਸ਼੍ਰੀ ਦੁਰਗਾ ਪਾਠ ਕਰਵਾ ਕੇ ਇਸ ਜਗ੍ਹਾ ਨੂੰ ਬੋਹੜੀ ਪੁੱਟਣ ਉਪਰੰਤ ਇੱਕ ਜੋਤੀ ਪ੍ਰਗਟ ਹੋਵੇਗੀ। ਫਿਰ ਇਸ ਜਗ੍ਹਾ ਤੇ ਇੱਕ ਮੰਦਰ ਵੀ ਬਣੇਗਾ ਅਤੇ ਨਵਰਾਤਿਆਂ ਦੀ ਸਦੀ ਸੱਤਵੀਂ ਦਾ ਮੇਲਾ ਵੀ ਭਰਿਆ ਕਰੇਗਾ। ਜੋ ਵੀ ਭਗਤ ਜਨ ਦਰਬਾਰ ਵਿੱਚ ਆ ਕੇ ਸ਼ਰਧਾ ਨਾਲ ਜੋ ਵੀ ਮੁਰਾਦ ਮੰਗੇਗਾ, ਉਸ ਦੀ ਇਸ ਸਥਾਨ ਤੋਂ ਮੁਰਾਦ ਪੂਰੀ ਹੋਵੇਗੀ। ਇਹ ਗੱਲ ਸੁਣ ਕੇ ਬੀਬੀ ਲਾਲੀ ਜੀ ਬਹੁਤ ਖੁਸ਼ ਹੋਏ। ਇਹ ਸਾਰੀ ਗੱਲਬਾਤ ਬੀਬੀ ਜੀ ਨੇ ਆਪਣੇ ਭਰਾ ਸ਼੍ਰੀ ਬਿਸ਼ਨਾ ਰਾਮ ਬ੍ਰਹਮਚਾਰੀ ਜੀ ਨੂੰ ਦੱਸੀ। ਉਸ ਤੋਂ ਬਾਅਦ ਉਹਨਾਂ ਦੋਵਾਂ ਭੈਣ ਭਰਾਵਾਂ ਨੇ ਮਿਲ ਕੇ ਵਿਧੀ ਪੂਰਵਕ ਸਾਰਾ ਕਾਰਜ ਕੀਤਾ। ਸੋ ਫਿਰ ਜੋਤੀ ਸਾਖਸ਼ਾਤ ਪ੍ਰਗਟ ਹੋਈ। ਫਿਰ ਜੈਕਾਰਿਆਂ ਦੀ ਗੂੰਜ ਅਸਮਾਨ ਵਿੱਚ ਪਹੁੰਚੀ। ਫਿਰ ਬੀਬੀ ਲਾਲੀ ਜੀ ਨੇ ਮੰਦਰ ਦੀ ਸੇਵਾ ਗੱਦੀ ਉੱਪਰ ਸ਼੍ਰੀ ਬਿਸ਼ਨਾ ਰਾਮ ਬ੍ਰਹਮਚਾਰੀ ਨੂੰ ਬਿਰਾਜਮਾਨ ਕਰ ਦਿੱਤਾ। ਸ਼੍ਰੀ ਬੀਬੀ ਲਾਲੀ ਜੀ ਨੇ ਸ਼੍ਰੀ ਬਿਸ਼ਨਾ ਰਾਮ ਬ੍ਰਹਮਚਾਰੀ ਜੀ ਨੂੰ ਇਹ ਸੇਵਾ ਸੰਭਾਲ ਦਿੱਤੀ। ਫਿਰ ਗੱਦੀ ਨੂੰ ਅੱਗੇ ਚੱਲਣ ਲਈ ਆਪਣੇ ਭਾਣਜੇ ਸ਼੍ਰੀ ਚੰਦਾ ਰਾਮ ਜੀ ਨੂੰ ਗੱਦੀ ਨਸ਼ੀਨ ਕਰ ਦਿੱਤਾ ਅਤੇ ਕਿਹਾ ਕਿ ਤੁਸੀਂ ਇਸ ਮੰਦਰ ਦੀ ਸੇਵਾ ਸੰਭਾਲ ਗ੍ਰਸਤੀ ਜੀਵਨ ਵਿੱਚ ਰਹਿ ਕੇ ਕਰੋਗੇ, ਜੋ ਕਿ ਸਭ ਤੋਂ ਪਹਿਲਾਂ ਇਸ ਦੁਰਗਾ ਮੰਦਰ ਵਿਖੇ ਅਲੌਕਿਕ ਘਟਨਾ ਹੋਈ। ਇਸ ਪਿੰਡ ਦੇ ਹੀ ਇੱਕ ਪਰਜਾਪਤ ਨੇ ਇਸ ਦਰਬਾਰ ਵਿੱਚ ਆ ਕੇ ਆਪਣੇ ਵਿਆਹ ਦੀ ਮੰਗ ਕੀਤੀ। ਉਸ ਦੀ ਮੰਗ ਇੱਕ ਸਾਲ ਵਿੱਚ ਪੂਰੀ ਹੋ ਗਈ। ਫਿਰ ਉਸ ਭਗਤ ਨੇ ਇੱਕ ਲੜਕੇ ਦੀ ਮਾਤਾ ਦੇ ਦਰਬਾਰ ਵਿੱਚ ਮੰਗ ਕੀਤੀ। ਇੱਕੋ ਸਾਲ ਵਿੱਚ ਇਹ ਮੰਗ ਵੀ ਪੂਰੀ ਹੋ ਗਈ। ਤਾਂ ਉਹ ਭਗਤ ਮੇਲੇ ਦੇ ਦਿਨ ਮੱਥਾ ਟੇਕ ਕੇ ਜਦੋਂ ਵਾਪਸ ਜਾਣ ਲੱਗਿਆ ਤਾਂ ਇੱਕ ਕੰਨਿਆ ਰੂਪ ਵਿੱਚ ਸ਼੍ਰੀ ਦੁਰਗਾ ਮਾਤਾ ਜੀ ਨੇ ਕਿਹਾ ਕਿ ਭਗਤਾ, ਮੇਰੀ ਇੱਕ ਸੁੱਖ ਨਹੀਂ ਦਿੱਤੀ, ਤੇਰੀਆਂ ਤਾਂ ਦੋ ਪੂਰੀਆਂ ਹੋ ਗਈਆਂ ਹਨ। ਫਿਰ ਉਸ ਭਗਤ ਨੇ ਮਾਤਾ ਜੀ ਦੇ ਚਰਨਾਂ ਵਿੱਚ ਜਾ ਕੇ ਜੋ ਕਿ ਆਪਣੀ ਜੀਭ ਚੜਾਉਣ ਦੀ ਸੁੱਖ ਸੁੱਖੀ ਸੀ, ਆਪਣੀ ਜੀਭ ਕੱਟ ਕੇ ਮਾਤਾ ਜੀ ਦੇ ਚਰਨਾਂ ਵਿੱਚ ਚੜਾ ਦਿੱਤੀ ਅਤੇ ਉਹ ਭਗਤ ਮੰਦਰ ਵਿੱਚ ਹੀ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਵਕਤ ਸ੍ਰੀ ਦੁਰਗਾ ਮਾਤਾ ਜੀ ਦੇ ਦਰਬਾਰ ਵਿੱਚ ਖੜੇ ਇੱਕ ਸ਼ਾਹੂਕਾਰ ਤੇ ਜ਼ਿਮੀਂਦਾਰ ਨੇ ਕਿਹਾ ਕਿ ਜੇਕਰ ਇਹ ਭਗਤ ਜਿਉਂਦਾ ਰਿਹਾ ਤਾਂ ਇਹ ਇਹ ਜੋ ਕੱਚਾ ਮੰਦਰ ਬਣਿਆ, ਇਸ ਨੂੰ ਪੱਕਾ ਬਣਵਾ ਦਿਆਂਗੇ। ਜੇਕਰ ਇਸ ਭਗਤ ਦੀ ਮੌਤ ਹੋ ਗਈ ਤਾਂ ਫਿਰ ਕੱਚਾ ਮੰਦਰ ਹੀ ਢਾਹ ਦਿਆਂਗੇ। ਸ੍ਰੀ ਦੁਰਗਾ ਮੰਦਰ ਦੇ ਵਿਖੇ ਹਵਨ ਜੱਗ ਸ਼ੁਰੂ ਕੀਤਾ ਗਿਆ। ਜਦੋਂ ਹਵਨ ਜੱਗ ਦਾ ਭੋਗ ਪਿਆ ਤਾਂ ਉਸ ਭਗਤ ਨੇ ਜੈਕਾਰਾ ਸਾਰੀ ਸੰਗਤ ਨਾਲ ਬੋਲਿਆ। ਫਿਰ ਉਸ ਭਗਤ ਜਨ ਨੇ ਪੂਰਾ ਜੀਵਨ ਬਤੀਤ ਕੀਤਾ ਅਤੇ ਥੋੜਾ ਤੋਤਲਾ ਬੋਲਦਾ ਰਿਹਾ। ਉਹਨਾਂ ਭਗਤਾਂ ਨੇ ਰਲ ਕੇ ਸ੍ਰੀ ਦੁਰਗਾ ਮੰਦਰ ਨੂੰ ਲਾਹੌਰੀ ਇੱਟਾਂ ਨਾਲ ਚੂਨੇ ਵਿੱਚ ਪੂਰਾ ਪੱਕਾ ਕਰਵਾ ਦਿੱਤਾ। ਉਸ ਤੋਂ ਬਾਅਦ ਹੋਰ ਵੀ ਲੋਕ ਘਟਨਾ ਹੋਈਆਂ। ਜੋ ਵੀ ਭਗਤ ਜਨ ਦੁਰਗਾ ਮੰਦਰ ਵਿਖੇ ਅਤੇ ਸਮਾਧਾਂ ਵਿਖੇ ਸੱਚੇ ਮਨ ਨਾਲ ਸੁੱਖਾਂ ਸੁੱਖਦੇ ਹਨ, ਉਸ ਦੀਆਂ ਮਨੋਕਾਮਨਾ ਇਸ ਸਥਾਨ ਤੇ ਪੂਰੀਆਂ ਹੁੰਦੀਆਂ ਹਨ। ਸ੍ਰੀ ਦੁਰਗਾ ਮੰਦਰ ਵਿਖੇ ਹਰ ਧਰਮ, ਹਰ ਵਰਗ ਦੇ ਸ਼ਰਧਾਲੂ ਤਨ ਮਨ ਧਨ ਨਾਲ ਸੇਵਾ ਕਰਦੇ ਹਨ। ਸ੍ਰੀ ਬੀਬੀ ਲਾਲੀ ਦੇਵੀ ਜੀ ਅਤੇ ਸ੍ਰੀ ਵਿਸ਼ਨਾ ਰਾਮ ਬ੍ਰਹਮਚਾਰੀ ਜੀ ਦੀਆਂ ਸਮਾਧਾਂ ਸ੍ਰੀ ਦੁਰਗਾ ਮੰਦਰ ਵਿਖੇ ਸੁਸ਼ੋਭਿਤ ਹਨ। ਅੱਜ ਵੀ ਪੁਸ਼ਤ ਦਰ ਪੁਸ਼ਤ ਹੀ ਦੇਵੀ ਦੁਆਰੇ ਦੀ ਗੱਦੀ ਦੀ ਸੇਵਾ ਕਰ ਰਹੇ ਹਨ। ਇਹ ਮੇਲਾ।